ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭਰਾ ਕਾਲਾ ਮੁਕਤਸਰੀਆ। ਦੋਸਤੋ, ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਟੋਕਰੇ ਬਣਦੇ ਕਿਵੇਂ ਆ। ਆਹ ਟੋਕਰੇ ਜਿਵੇਂ ਬਣੇ ਪਏ ਆ ਨਾ, ਇਹ ਤੁਸੀਂ ਬਣੇ ਤਾਂ ਬੜੇ ਦੇਖੇ ਹੋਣੇ ਆ, ਪਰ ਇਹ ਬਣਦੇ ਕਿਵੇਂ ਆ ਇਹ ਨਹੀਂ ਦੇਖੇ ਹੋਣੇ। ਤੇ ਆਹ ਦੇਖ ਲਓ, ਬਾਬਾ ਬਣਾਈ ਜਾਂਦਾ ਬਈ ਟੋਕਰੇ। ਤੇ ਮਿਹਨਤ ਬਹੁਤ ਲੱਗਦੀ ਹੈ ਬਈ। ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਲੱਗੀ ਤੁਹਾਨੂੰ ਆਪਣੀ ਵੀਡੀਓ। ਤੇ ਆਹ ਰਿਹਾ ਉਹ ਸ਼ਸਤਰ ਬਈ, ਜਿਹਦੇ ਨਾਲ ਸਾਰੇ ਟੋਕਰੇ ਬਣਦੇ ਆ, ਕਿਉਂਕਿ ਇਹ ਤੋਂ ਬਿਨਾਂ ਕੁਛ ਨਹੀਂ। ਸਹੀ ਹੈ ਨਾ ਬਾਬਾ?
ਹਾਂ।
ਇਹੀ ਹੈ ਨਾ ਸਹੀ ਸ਼ਸਤਰ ਦਾ ਆਪਣਾ?
ਇਹੀ ਹੈ।
ਹਾਂ, ਐਂ ਲੱਗਦੀਆਂ ਵੀ ਇੱਕ ਇੱਕ ਸੀਖਾਂ ਜਿਹੜੀਆਂ। ਇਹ ਬਾਬਾ ਜਿਹੜੀਆਂ ਐ ਸੀਖਾਂ ਲੱਗ ਗਈਆਂ, ਫਿਰ ਇਹ ਨਿਕਲਦੀਆਂ ਨਹੀਂ?
ਨਹੀਂ ਨਿਕਲਦੀ, ਇਹ ਨਹੀਂ ਨਿਕਲਦੀ।
ਠੀਕ ਆ।
ਇਹ ਟੁੱਟ ਗਿਆ ਉਦੋਂ ਪਣਾ ਨਿਕਲ।
ਠੀਕ ਆ, ਉਹ ਨਹੀਂ ਨਿਕਲਦੀਆਂ।
ਹੂੰ।
ਲੈ ਵੀ ਬਾਬਾ ਕਹਿੰਦਾ ਟੁੱਟ ਜੇ ਤਾਂ ਫਿਰ ਤਾਂ ਭਾਵੇਂ ਲੱਖ ਨਿਕਲ ਜਾਣ, ਪਰ ਐ ਨਹੀਂ ਨਿਕਲਦੀਆਂ। ਠੀਕ ਆ ਬਾਈ। ਤੇ ਬਾਬੇ ਨੂੰ ਆਪਾਂ ਪੁੱਛਿਆ ਸੀ ਵੀ ਟੋਕਰਾ ਕਿੰਨਾ ਸਮਾਂ ਲੈ ਜਾਂਦਾ ਇੱਕ ਬਣਾਉਣ ਦੇ ਵਿੱਚ। ਬਾਬਾ ਕਹਿੰਦਾ ਵੀ ਲਗਭਗ 1 ਘੰਟਾ ਲੱਗ ਜਾਂਦਾ। ਜੇ ਕੋਈ ਟੋਕਰਾ ਵੱਡਾ ਹੋਵੇ ਤਾਂ ਵੱਧ ਸਮਾਂ ਲੱਗ ਸਕਦਾ ਬਾਬਾ, ਹਨਾ?
ਹਾਂਜੀ। ਆ ਮੁੱਢ ਤੋਰਨ ਤੇ ਹੀ।
ਠੀਕ ਆ।
ਕਲਮਾਂ ਕੁਲਮਾਂ ਕੱਢਣੀਆਂ।
ਠੀਕ ਆ।
ਆ ਚੀਰਨੇ, ਸਾਰਾ ਕੁਛ।
ਠੀਕ ਆ। ਇਹ ਬਾਬਾ ਕਹਿੰਦਾ ਜਿਹੜੀਆਂ ਆਹ ਕਲਮਾਂ ਕੱਢੀਆਂ ਨਾ, ਇਹਨਾਂ ਤੇ ਜ਼ਿਆਦਾ ਸਮਾਂ ਲੱਗਦਾ, ਤੇ ਬਾਕੀ ਤਾਂ ਕਹਿੰਦਾ ਫਿਰ ਸ਼ੌਂਕਾਂ ਸ਼ੌਂਕਾਂ ਜਿਹੀਆਂ ਬਣ ਹੀ ਜਾਂਦੀਆਂ। ਇਹ ਥੋੜ੍ਹਾ ਜਿਹਾ ਸਮਾਂ ਜਿਵੇਂ ਮੁੱਢ, ਜਿਵੇਂ ਆਪਾਂ ਕਹਿੰਦੇ ਨੀਂਹ ਰੱਖਣਾ ਹੀ ਇੱਕ ਵਾਰੀ ਥੋੜ੍ਹੀ ਜਿਹੀ ਔਖੀ ਲੱਗਦੀ ਆ, ਉਦੋਂ ਬਾਅਦ ਤਾਂ ਮੁੜ ਕੇ ਆਪੇ ਕੰਮ ਸੈੱਟ ਹੋ ਜਾਂਦਾ। ਮਿਹਨਤ ਬਹੁਤ ਲੱਗਦੀ ਹੈ ਬਾਈ। ਬਾਬਾ, ਹੁਣ ਮੇਰੇ ਹਿਸਾਬ ਨਾਲ ਨਵੇਂ ਮੁੰਡੇ ਤਾਂ ਨਹੀਂ ਇਹ ਕੰਮ ਕਰਦੇ ਹੋਣੇ, ਹਨਾ?
ਨਹੀਂ, ਨਵੇਂ ਮੁੰਡੇ।
ਨਵੇਂ ਮੁੰਡੇ ਨਹੀਂ ਲੱਗੇ, ਹਨਾ?
ਨਾ।
ਇਹ ਤਾਂ ਪੁਰਾਣੇ ਬੰਦੇ ਹੀ ਰਹਿ ਗਏ, ਬਜ਼ੁਰਗ ਜਿਵੇਂ ਤੁਹਾਡੇ ਵਰਗੇ, ਹਨਾ?
ਹਾਂ।
ਉਹੀ, ਹਾਂ, ਉਹੀ ਮੰਨ ਕੇ ਚਲੋ ਵੀ ਇਹ ਟੋਕਰੇ ਬਣਾਉਂਦੇ ਆ।
ਹਾਂ।
ਇਹ ਵੀ ਮੰਨ ਕੇ ਚਲੋ ਵੀ ਅਲੋਪ ਹੋ ਰਹੀਆਂ ਚੀਜ਼ਾਂ।
ਹੈਂ ਜੀ?
ਇਹ ਵੀ ਅਲੋਪ ਹੋ ਰਹੀਆਂ ਇੱਕ ਹਿਸਾਬ ਦੀਆਂ ਹੁਣ, ਕਿਉਂਕਿ
ਅਸੀਂ ਬਣਾਵਾਂਗੇ ਓਨਾ ਚਿਰ ਹੀ ਆ, ਮੁੜ ਕੇ ਬਸ ਕਿਹਨੇ ਬਣਾਉਣਾ?
ਹਾਂ, ਮੁੜ ਕੇ ਲੋਕ ਕਹਿ ਦਿੰਦੇ ਆ ਕੋਈ ਬੱਠਲ ਲਿਆਇਆ, ਦੂਜਾ ਕੋਈ ਮੁੱਲ ਦੀਆਂ ਚੀਜ਼ਾਂ, ਹਨਾ?
ਹਾਂਜੀ।
ਉਹ ਜਿਹਾ ਸਿਸਟਮ ਹੋ ਜਾਂਦਾ।
ਮੁੱਲ ਦਾ ਹੀ ਚੱਲਦਾ ਕੰਮ ਤਾਂ।
ਹਾਂ।
ਬਣਵਾਈ ਕੀ ਤੈਨੂੰ, ਤੂਤ ਵੀ ਨਹੀਂ ਰਹਿ ਜਾਂਦੇ।
ਤੂਤ ਵੀ ਨਹੀਂ ਰਹਿ ਜਾਂਦੇ।
ਤੂਤ ਵੀ ਖਰਾਬ ਹੋ ਗਏ।
ਸਹੀ ਹੈ ਜੀ। ਆਹ ਦੇਖ ਲਓ ਬਾਈ, ਜਿਵੇਂ ਜਿਵੇਂ ਇੱਕ ਇੱਕ ਸੀਖ ਲੱਗੀ ਜਾਂਦੀ ਆ, ਉਵੇਂ ਉਵੇਂ ਤਾਂ ਉਹਨੂੰ ਟੋਕਰਾ ਆਪਣਾ ਆਈ ਜਾਂਦਾ।
ਇਹ ਟੋਕਰੇ ਨੇ ਵੀ ਇਸ ਤਰ੍ਹਾਂ ਬਣ ਕੇ ਤਿਆਰ ਹੋ ਜਾਣਾ ਜਿਵੇਂ ਆਹ ਬਣਿਆ ਪਿਆ। ਇਹ ਕਿੰਨੇ ਟੋਕਰੇ ਬਣ ਗਏ ਬਾਬਾ?
ਇਹ ਅੱਜ ਤਾਂ ਇੱਕ ਹੀ।
ਅੱਜ ਇੱਕ ਹੀ ਬਣਿਆ? ਕੱਲ੍ਹ ਕਿੰਨੇ ਬਣਾਏ ਸੀ?
ਕੱਲ੍ਹ ਤਿੰਨ।
ਕੱਲ੍ਹ ਤਿੰਨ। ਠੀਕ ਆ। ਲੈ ਬਾਬਾ ਕੱਲ੍ਹ ਦਾ ਆਇਆ ਸੀਗਾ, ਬਾਬੇ ਨੇ ਉਹ ਰੱਖੀਆਂ ਪਈਆਂ ਜਿਹੜੀਆਂ ਕੱਢ ਕੇ ਛਟੀਆਂ ਜਿਹੀਆਂ, ਉਹ ਪਹਿਲਾਂ ਛਿੱਲੀਆਂ ਛੁੱਲੀਆਂ ਸਾਫ਼ ਸੂਫ ਕੀਤੀਆਂ। ਕੱਲ੍ਹ ਤਿੰਨ ਟੋਕਰੇ ਬਣੇ ਸੀ, ਬਾਬਾ ਕਹਿੰਦਾ ਅੱਜ ਹਜੇ ਤਾਂ ਇੱਕ ਹੀ ਬਣਿਆ। ਬਾਬਾ ਹਜੇ ਹੁਣੇ ਆਇਆ ਨਾ, ਹਨਾ? ਹੁਣੇ ਹੀ ਆਇਆ ਬਾਬਾ?
ਹਾਂ, ਆਇਆ
11 ਕੁ ਵਜੇ ਆਇਆ ਸੀ ਬਾਬਾ, ਕਹਿੰਦਾ ਹਜੇ ਤਾਂ। ਠੀਕ ਆ। ਲੈ ਵੀ ਦੋਸਤੋ, ਹੁਣ ਟੋਕਰਾ ਵਾਹਵਾ ਤਾਂਹ ਤੱਕ ਆ ਚੁੱਕਿਆ ਤੇ ਇਹਨੇ ਇਹਦਾ ਰੂਪ ਧਾਰਨ ਕਰ ਲੈਣਾ।
ਦੇਖ।
ਨਹੀਂ ਨਹੀਂ, ਬਚ ਕੇ ਬਚ ਕੇ ਬਾਬਾ। ਬਾਬਾ ਫਿਰ ਉਹ ਲਾਉਂਦਾ ਨਾ, ਛਮਕਾਂ ਜਿਹੀਆਂ ਲੰਮੀਆਂ ਲਾਉਣੀਆਂ ਪੈਂਦੀਆਂ, ਤਾਂ ਤੱਕ ਫੇਰ ਹੀ ਵੱਧਦਾ ਟੋਕਰਾ।
ਹਾਂ।
ਸਹੀ ਹੈ ਨਾ ਬਾਬਾ?
ਹਾਂਜੀ, ਮਾੜਾ ਜਿਹਾ ਦੂਰ ਹੀ।
ਠੀਕ ਹੈ ਜੀ। ਲੈ ਵੀ ਬਾਬਾ ਕਹਿੰਦਾ ਦੂਰ ਹੀ ਰਹੀਂ ਕਿਤੇ ਮੇਰੇ ਤੋਂ ਛਮਕਾਂ ਖਾ ਲੇ। ਆ ਵੀ ਐਡੀਆਂ ਐਡੀਆਂ ਲੰਮੀਆਂ ਹੋ ਜਾਂਦੀਆਂ ਛਮਕਾਂ ਬਈ, ਦੇਖ ਲਓ। ਫੇਰ ਹੌਲੀ ਹੌਲੀ ਤਾਂਹ ਤੋਂ ਬਾਬਾ ਵੱਢ ਦੂਗਾ। ਇਹਨਾਂ ਨੂੰ ਲੰਮੀਆਂ ਪਾਈ ਜਾਂਦਾ ਨਾ।
ਇਹ ਕੁੜੀਆਂ ਟੁੱਟਦੀਆਂ।
ਟੁੱਟਦੀਆਂ ਇਹ?
ਹਾਂ।
ਇਹ ਫਿਰ ਇੱਕ ਇੱਕ ਤੂਤ ਆ ਨਾ ਜਿਹੜਾ ਓਰਲਾ, ਉਹ ਥੋੜ੍ਹਾ ਜਿਹਾ ਮਾੜਾ।
ਹਾਂ। ਮਾੜਾ।
ਉਹ ਪਰਲੇ ਤੂਤ ਦੀਆਂ ਬਹੁਤ ਚੰਗਾ ਬਣਦੀਆਂ।
ਹਾਂ।
ਲੰਮੀਆਂ ਛਟੀਆਂ ਨਾਲੇ ਸਹੀ ਆ।
ਤਾਂ ਇਹ ਮੈਂ ਥੋੜ੍ਹੀਆਂ ਮਿਲਾ ਮਲੂ ਕੇ ਜੇ ਲਾਈ ਆ ਨਾ ਵਿੱਚ।
ਠੀਕ ਆ।
ਹਾਂ, ਦੋਵਾਂ ਤੂਤਾਂ ਦੀਆਂ।
ਠੀਕ ਆ, ਠੀਕ ਆ।
ਪਰ ਉਦੋਂ ਮੈਨੂੰ ਉਦੋਂ ਹੀ ਲੱਗ ਗਿਆ, ਮੈਂ ਕਿਹਾ ਇੱਕ ਮਾੜਾ ਤੇ ਇੱਕ
ਇੱਕ ਚੰਗਾ। ਹਾਂ ਹਾਂ, ਇੱਕ ਮੰਨ ਕੇ ਚਲੋ, ਨਹੀਂ ਕੋਈ ਨਹੀਂ, ਇੱਕ ਮੰਨ ਕੇ ਚਲੋ ਵੀ ਦੂਜਾ ਚੰਗਾ ਤੂਤ ਆ ਥੋੜ੍ਹਾ ਜਿਹਾ, ਬਾਬਾ ਕਹਿੰਦਾ ਵੀ ਇੱਕ ਤੂਤ ਮਾੜਾ।
ਇਹਨਾਂ ਨੂੰ ਕੁਛ ਨਹੀਂ ਹੁੰਦਾ ਯਾਰ ਬਾਬਾ।
ਮੈਂ ਠੱਗੀ।
ਨਾਲੇ ਬਾਕੀ ਦੇ ਨਾਲੇ ਤੂਤ ਦਾ ਤੂਤ ਹੀ ਹੁੰਦਾ। ਜਾਂਦਾ ਹੀ ਨਹੀਂ, ਟੁੱਟਦਾ ਹੀ ਛੇਤੀ। ਐਂ ਜਿਵੇਂ ਉਹ ਨਹੀਂ ਇੱਟ 'ਚ ਇੱਟ, ਦਾੜੇ 'ਚ ਦਾੜਾ ਫਸਾ ਦਿੰਦੇ, ਉਵੇਂ ਬਾਬਾ ਵੀ ਉਵੇਂ ਉਹਨਾਂ ਨੂੰ ਉਵੇਂ ਕਲਮਾਂ ਵਾਂਗੂ ਕਲਮਾਂ ਕੱਟੀਆਂ, ਉਵੇਂ ਉਹਨਾਂ 'ਚ ਫਸਾ ਦਿੰਦੇ ਆ। ਫਿਰ ਹੌਲੀ ਹੌਲੀ ਐਂ ਵਾਰ ਆਈ ਜਾਂਦਾ। ਸਹੀ ਆ। ਮਿਹਨਤ ਬਹੁਤ ਲੱਗਦੀ ਆ ਮਿੱਤਰੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਲੈ ਦੋਸਤੋ, ਹੁਣ ਟੋਕਰਾ ਨਾ ਬਸ ਨੇੜੇ ਹੀ ਆ ਬਣਦੇ, ਬਣ ਹੀ ਗਿਆ, ਤਿਆਰ ਹੀ ਆ ਇੱਕ ਹਿਸਾਬ ਦਾ ਟੋਕਰਾ। ਹੁਣ ਤੁਹਾਨੂੰ ਪਤਾ ਲੱਗ ਗਿਆ ਨਾ ਵੀ ਕਿ ਟੋਕਰੇ ਕਿਵੇਂ ਬਣਦੇ ਆ, ਇਹਦੇ ਵਾਂਗੂ ਐਂ ਤਿਆਰ ਹੋ ਜਾਣਾ। ਜਿਹੜੀਆਂ ਐਂ ਸੀਖਾਂ ਸੂਖਾਂ ਜਿਹੀਆਂ ਸਾਰੀਆਂ ਜਿਹੜੀਆਂ ਸਾਰੀਆਂ ਵੱਢ ਕੇ ਬਾਬੇ ਨੇ ਸੈੱਟ ਕਰ ਦੇਣਾ। ਇਹ ਬੁੜੀਆਂ ਗੁੱਤ ਉਹ ਕਰਦੀਆਂ ਨਾ, ਗੁੰਨਦੀਆਂ, ਉਵੇਂ ਬਾਬਾ ਵੀ ਇੱਕ ਸੀਖ ਉੱਧਰ ਦੀ, ਇੱਕ ਉੱਧਰ ਦੀ ਟਪਾਈ ਜਾਂਦਾ। ਇਹ ਮੰਨ ਕੇ ਮਿਕਸ ਹੋ ਜਾਣਗੇ, ਹਨਾ ਬਾਬਾ?
ਇਹ ਕੜੇ ਜਿਵੇਂ ਆਪਾਂ ਕਹਿੰਦੇ ਨੇ, ਕੜੇ ਨੂੰ ਕੜਾ ਵੱਜ ਜਾਂਦਾ।
ਹਾਂ। ਲੈ ਵੀ ਹੁਣ ਵੇਖਿਓ ਬਾਬਾ ਉੱਤੋਂ ਕਿਵੇਂ ਇਹਨਾਂ ਨੂੰ ਸੈੱਟ ਕਰਦਾ। ਚੱਕੋ। ਨਿਸ਼ਾਨੀ ਲਾ ਲਈ। ਇੱਧਰ ਗਾਂਹ ਮੰਨ ਕੇ ਚਲੋ ਵੀ ਆਹ ਸ਼ਸਤਰ ਦਾ ਹੀ ਸਾਰਾ ਕੰਮ ਆ। ਚੱਕੋ। ਚੱਕੋ।
ਚੱਕੋ। ਲੈ ਵੀ ਮਿੱਤਰੋ, ਟੋਕਰਾ ਬਣ ਕੇ ਤਿਆਰ ਹੋ ਚੁੱਕਿਆ। ਵੈਸੇ ਬਣ ਰਿਹਾ, ਬਸ ਤਿਆਰ ਹੋ ਜਾਣਾ ਇੱਕ ਅੱਧੇ ਮਿੰਟ ਦੇ ਵਿੱਚ ਵਿੱਚ ਟੋਕਰਾ।
ਹੁਣ ਇਹਨਾਂ ਦੇ ਤੂਤ ਆ, ਉਹ ਉਹਨਾਂ ਬਣਾ ਕੇ ਆਇਆ ਨਾ ਮੈਂ।
ਲੈ ਵੀ। ਠੀਕ ਆ।
ਉਹਨਾਂ ਦਾ ਤੂਤ ਬਹੁਤ ਵਧੀਆ।
ਠੀਕ ਆ।
ਮਾੜਾ ਜਿਹਾ ਹੋਵੇ ਨਾ, ਕਿਤੇ ਮਰਜ਼ੀ ਸਿਉਂਕ ਮੋੜੀ ਜਾ।
ਠੀਕ ਆ।
ਟੁੱਟਦੀ ਟੜਦੀ ਨਹੀਂ।
ਠੀਕ ਆ।
ਹੁਣ ਵੇਖ 8-10 ਦਿਨ ਪਏ ਰਿਹਾ, ਨਾਲੇ ਧੁੱਪੇ ਪਈ।
ਹਾਂ, ਇਹ ਤੂਤ ਨਾ ਫਿਰ ਤੂਤੀਆਂ ਵਾਲਾ ਤੂਤ ਆ ਯਾਰ।
ਇਹ ਸੁੱਕ ਜਾਂਦਾ।
ਹਾਂ।
ਆ ਫੋੜ ਕੱਢਦਾ ਨਾ, ਇਹ ਫੋੜ ਨਾਲ ਛੇਤੀ ਸੁੱਕਦਾ ਏ।
ਠੀਕ ਆ। ਇਹਨੂੰ ਤੂਤੀਆਂ ਤਾਂ ਬਾਬਾ ਬਹੁਤ ਲੱਗਦੀਆਂ।
ਤੇ ਜਿਵੇਂ ਆਪਾਂ ਕਹਿ ਦਿੰਦੇ ਵੀ ਫੋੜ ਕੱਢਦਾ, ਇਹ ਦੁੱਧ ਦੁਬਾਰੇ ਬਣ ਜਾਂਦਾ ਇਹਨਾਂ 'ਚ।
ਠੀਕ ਆ।
ਜਦੋਂ ਇਹ ਫਿਰ ਵੱਢ ਦਿੰਦੇ, ਉਦੋਂ ਦੁੱਧ ਸੁੱਕਣ ਲੱਗ ਪੈਂਦਾ।
ਠੀਕ ਆ।
ਜੇ ਪੱਤੇ ਪੁੱਤੇ ਝਾੜੇ ਫੇਰ।
ਠੀਕ ਆ। ਲੈ ਵੀ ਮਿੱਤਰੋ, ਟੋਕਰਾ ਬਣ ਕੇ ਤਿਆਰ ਹੋ ਚੁੱਕਿਆ। ਚੰਦ ਮਿੰਟਾਂ ਦੀ ਖੇਡ ਆ, ਤਿੰਨ ਸੀਖਾਂ ਰਹਿ ਗਈਆਂ। ਐਂ ਜਮਾਂ ਓਕੇ ਰਿਪੋਰਟ ਬਣ ਜਾਣਾ ਟੋਕਰਾ। ਬਾਬਾ ਕਹਿੰਦਾ ਕਈ ਕਿਸਮਾਂ ਦੇ ਤੂਤ ਹੁੰਦੇ ਆ, ਕਈ ਟੋਕਰਿਆਂ ਵਾਲੇ ਹੁੰਦੇ ਆ, ਕਈ ਤੂਤੀਆਂ ਵਾਲੇ ਹੁੰਦੇ ਆ। ਇਹਨਾਂ 'ਚ ਇੱਕ ਆਪਣਾ ਵੀ ਤੂਤ ਚੰਗਾ, ਇੱਕ ਮਾੜਾ, ਹਨਾ ਬਾਬਾ?
ਹਾਂਜੀ।
ਇੱਕ ਤੂਤ ਬਾਬਾ ਕਹਿੰਦਾ ਥੋੜ੍ਹਾ ਜਿਹਾ ਚੰਗਾ, ਇੱਕ ਮਾੜਾ। ਲੈ ਵੀ ਚੱਕੋ। ਹਾਂ।
ਹੋ ਗਿਆ ਕੰਮ। ਇਹ ਹੁੰਦਾ ਏ।
ਇਹ ਥੋੜ੍ਹਾ ਜਿਹਾ ਬਾਬਾ ਕਹਿੰਦਾ ਨਾ, ਤੂਤੀਆਂ ਵਿੱਚ ਮਾੜੀਆਂ ਛਮਕਾਂ ਆ ਜਾਂਦੀਆਂ, ਉਦੋਂ ਐਂ ਹੋ ਜਾਂਦਾ, ਟੁੱਟ ਜਾਂਦਾ, ਜਿਵੇਂ ਆਹ ਵੀ ਹੁਣ ਟੁੱਟ ਗਿਆ।
ਇਹ ਹੈ ਹੀ ਮਾੜਾ। ਨਿਕਲਦੀ ਨਹੀਂ।
ਇੱਥੇ ਕੋਈ ਹੋਰ ਫਸਾ ਦਈਏ ਆਪਾਂ।
ਇਹ ਨਹੀਂ ਮਾੜਾ ਜਿਹਾ।
ਚੱਕ। ਬਾਬਾ ਕਹਿੰਦਾ ਚੱਕ।
ਜਦੋਂ ਇਹ ਠੋਕੀ ਫੇਰ ਨਹੀਂ ਨਿਕਲਦੀ।
ਹਾਂ, ਫੇਰ ਤਾਂ ਉੱਥੇ ਜੰਮ ਜਾਂਦੀਆਂ, ਪੱਕ ਜਾਂਦੀਆਂ। ਹਾਂ। ਚੱਕੋ ਜੀ। ਲੈ ਵੀ ਮਿੱਤਰੋ, ਟੋਕਰਾ ਬਣ ਕੇ ਤਿਆਰ ਹੋ ਚੁੱਕਿਆ।
ਆਹ ਜਿਹੜੀਆਂ ਮਾੜੀਆਂ ਮੋਟੀਆਂ ਛਿਲਕਾਂ ਜਿਹੀਆਂ ਇਹ ਬਾਬੇ ਨੇ ਲਾਹ ਦੇਣੀਆਂ ਤੇ ਐਨ ਟੋਕਰਾ ਸਾਫ਼ ਬਣਾ ਦੇਣਾ।